ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਪੰਜਾਬ ਸਰਕਾਰ ਨੇ ਦੋ ਪੱਤਰ, ਅਹਿਮ ਪੱਤਰ ਦੋ ਜਾਰੀ ਕੀਤੇ ਨੇ, ਉਸ ਦੇ ਬਾਰੇ ਜ਼ਿਕਰ ਕਰਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਜੇ ਪਹਿਲੇ ਪੱਤਰ ਦੀ ਗੱਲ ਕੀਤੀ ਜਾਵੇ, ਜਿਹੜਾ ਹੈ ਪੱਤਰ ਦੇ ਵਿੱਚ ਜਿਹੜਾ ਮੁਲਾਜ਼ਮਾਂ ਦੇ ਲਈ ਜਿਹੜੇ ਸੀਨੀਅਰ ਜੂਨੀਅਰ ਦੀ ਗੱਲ ਕੀਤੀ ਗਈ ਹੈ। ਹਰ ਇੱਕ ਡਿਪਾਰਟਮੈਂਟ ਦੇ ਵਿੱਚ ਜੋ ਪਹਿਲਾਂ ਜੌਬ ਤੇ ਲੱਗਦਾ ਹੈ, ਉਸ ਨੂੰ ਸੀਨੀਅਰ ਮੰਨਿਆ ਜਾਂਦਾ ਹੈ। ਜਦੋਂ ਬਾਅਦ ਦੇ ਵਿੱਚ ਜੌਬ ਤੇ ਆਉਂਦਾ ਹੈ, ਉਸ ਨੂੰ ਜੂਨੀਅਰ ਜਿਹੜਾ ਕਿ ਮੰਨਿਆ ਜਾਂਦਾ ਹੈ। ਪੰਜਾਬ ਸਰਕਾਰ ਨੇ ਮੁਲਾਜ਼ਮਾਂ ਦੇ ਲਈ ਇੱਕ ਏਸੀਪੀ ਸਕੀਮ ਚਲਾਈ ਸੀ, ਚਾਰ ਸਾਲਾਂ, ਨੌਂ ਸਾਲਾਂ, ਚੌਦਾਂ ਸਾਲਾਂ, ਜਿਸ ਦੇ ਵਿੱਚ ਇਹ ਸਕੀਮ ਦੇ ਵਿੱਚ ਮੁਲਾਜ਼ਮਾਂ ਨੂੰ ਇੱਕ ਐਗਰੀਮੈਂਟ ਲੱਗਦਾ ਸੀ, ਮਤਲਬ ਕਿ ਤਨਖਾਹ ਦੇ ਵਿੱਚ ਵਾਧਾ ਹੋ ਜਾਂਦਾ ਸੀ। ਇਹ ਸਕੀਮ ਦੇ ਨਾਲ ਕਈ ਵਾਰ ਇਸ ਤਰ੍ਹਾਂ ਹੁੰਦਾ ਸੀ ਵੀ ਜੂਨੀਅਰ ਮੁਲਾਜ਼ਮਾਂ ਦੀ ਏਸੀਪੀ ਦਾ ਲਾਭ ਲੈਣ ਤੋਂ ਬਾਅਦ ਸੀਨੀਅਰ ਮੁਲਾਜ਼ਮ ਨਾਲੋਂ ਤਨਖਾਹ ਵੱਧ ਹੋ ਜਾਂਦੀ ਸੀ। ਫਿਰ ਉਹ ਕਰਮਚਾਰੀ ਡੀਡੀਓ ਨੂੰ ਐਪਲੀਕੇਸ਼ਨ ਦੇ ਕੇ ਬਕਾਇਦਾ ਉਸ ਕਰਮਚਾਰੀ ਦਾ ਨਾਮ ਲਿਖ ਕੇ ਉਸ ਦੇ ਬਰਾਬਰ ਤਨਖਾਹ ਲੈਂਦਾ ਸੀ। ਹੁਣ ਪੰਜਾਬ ਸਰਕਾਰ ਨੇ ਇਹ ਪੱਤਰ ਦੇ ਵਿੱਚ ਲਿਖਿਆ ਹੈ ਕਿ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਛੇਵਾਂ ਪੇ ਕਮਿਸ਼ਨ ਲਾਗੂ ਹੋ ਗਿਆ ਸੀ। ਉਸ ਤੋਂ ਬਾਅਦ ਏਸੀਪੀ ਸਕੀਮ ਬੰਦ ਕੀਤੀ ਗਈ ਸੀ। ਫਿਲਹਾਲ ਪੇ ਜਿਹੜੀ ਅਨੋਮਲੀ ਅਨੋਮਲੀ ਇਸ ਨੂੰ ਹੋਲਡ ਤੇ ਕੀਤਾ ਜਾਂਦਾ ਹੈ। ਇਹ ਪੱਤਰ ਨੂੰ ਨੌਂ ਪੰਜ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਗਿਆ ਹੈ। ਪੱਤਰ ਪੰਜਾਬ ਸਰਕਾਰ ਦੇ ਵੱਲੋਂ ਪੱਤਰ ਦੇ ਵਿੱਚ ਲਿਖਿਆ ਗਿਆ ਕਿ ਜਿੰਨਾ ਚਿਰ ਪੰਜਾਬ ਸਰਕਾਰ ਇਹ ਏਸੀਪੀ ਸਕੀਮ ਲਾਗੂ ਨਹੀਂ ਕਰਦੀ, ਓਨੀ ਦੇਰ ਤੱਕ ਇਹ ਪੇ ਅਨੋਮਲੀ ਨੂੰ ਹੋਲਡ ਤੇ ਰਹੇਗੀ। ਸੀਨੀਅਰ ਕਰਮਚਾਰੀ ਦੀ ਤਨਖਾਹ ਜੂਨੀਅਰ ਕਰਮਚਾਰੀ ਨਾਲੋਂ ਘੱਟ ਰਹਿ ਜਾਂਦੀ ਹੈ। ਬਹੁਤ ਪਹਿਲਾਂ ਇਹ ਅਧਿਕਾਰ ਡੀਡੀਓ ਲੈਵਲ ਤੇ ਸੀ, ਫਿਰ ਹੌਲੀ ਹੌਲੀ ਇਹ ਜਿਹੜਾ ਹਾਇਰ ਅਥਾਰਟੀ ਕੋਲ ਆ ਜਾਂਦਾ ਰਿਹਾ ਹੈ। ਅੱਜ ਕੱਲ੍ਹ ਜਿਹੜਾ ਹੈ ਇੰਪਲੀਮੈਂਟ ਅਥਾਰਟੀ ਕੋਲ ਜੂਨੀਅਰ ਸੀਨੀਅਰ ਦੇ ਕੇਸਾਂ ਨੂੰ ਡੀਲ ਕਰ ਰਹੀ ਹੈ, ਤਾਂ ਬਹੁਤ ਸਾਰੇ ਲੋਕ ਕੇਸਾਂ ਦੇ ਵਿੱਚ ਕੋਰਟ ਕੇਸ ਵੀ ਕਰਦੇ ਨੇ, ਵੀ ਕੋਰਟ ਤੇ ਜਿਹੜੀ ਥਰੂ ਲੈਂਦੇ ਨੇ। ਤਾਂ ਇਸ ਲੈਟਰ ਦੇ ਤਹਿਤ ਇਹਨਾਂ ਨੇ ਫਿਲਹਾਲ ਜੂਨੀਅਰ ਸੀਨੀਅਰ ਦੇ ਕੇਸਾਂ ਤੇ ਰੋਕ ਲਗਾਈ ਹੈ। ਸਟੈਪ ਜਿਹੜੀ ਆਪਾਂ ਆਪ ਦਾ ਜਿਹੜਾ ਕਿ pay of senior EMPLOYEES employee in ਕੇਸਾਂ ਤੇ ਰੋਕ ਲਾ ਦਿੱਤੀ ਹੈ। ਉਹਦਾ ਕਾਰਨ ਕੀ ਲਿਖਿਆ ਇਹਨਾਂ ਨੇ? ਕਿਹਾ ਵੀ ਗਵਰਨਮੈਂਟ ਹੈ ਜਿਹੜੀ ਕਿ ਇੰਪਲੀਮੈਂਟ ਦਾ ਜਿਹੜਾ ਕਿ ਰੈਕਮੈਂਡੇਸ਼ਨ ਆਫ ਛੇਵਾਂ ਪੇ ਕਮਿਸ਼ਨ ਕਦੋਂ ਤੋਂ ਜਿਹੜਾ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਦਿੱਤਾ, ਪਰ ਜਿਹੜੀ ਨਿਊ ਏਸੀਪੀ ਛੇਵੇਂ ਪੇ ਕਮਿਸ਼ਨ ਦੇ ਵਿੱਚ ਹਜੇ ਤੱਕ ਅਨਾਉਂਸ ਨਹੀਂ ਹੋਈ। ਏਸੀਪੀ ਸਕੀਮ ਜਿਵੇਂ ਪਹਿਲਾਂ ਆਪਣੀ ਚਾਰ ਸਾਲਾਂ, ਨੌਂ ਸਾਲਾਂ, ਚੌਦਾਂ ਸਾਲਾਂ ਚੱਲ ਰਹੀ ਸੀ, ਉਸ ਤੋਂ ਪਹਿਲਾਂ ਅੱਠ, ਸੋਲਾਂ, ਚੌਵੀ ਸੀ। ਹੁਣ ਨਵੀਂ ਸਕੀਮ ਕੀ ਹੈ, ਫਿਲਹਾਲ ਅੱਜ ਤੱਕ ਸਰਕਾਰ ਨੇ ਨਹੀਂ ਦਿੱਤੀ। ਇਹ ਫੈਸਲਾ ਕੀਤਾ new A C P scheme as a taken by the government, ਜਿੰਨਾ ਚਿਰ ਨਵੀਂ ਏਸੀਪੀ ਸਕੀਮ ਦੇ ਉੱਤੇ ਗੌਰਮੈਂਟ ਕੋਈ ਵੀ ਡਿਸੀਜਨ ਨਹੀਂ ਲੈਂਦੀ। ਜਿੰਨੇ ਵੀ ਸੀਨੀਅਰ ਯੂਨੀਅਨ ਦੇ ਕੇਸ ਨੇ, ਉਹ ਸਾਰੇ ਨੂੰ ਜਿਹੜਾ ਕਿ ਹੋਲਡ ਤੇ ਰੱਖ ਲਿਆ ਹੈ।
ਦੋਸਤੋ, ਦੂਸਰੇ ਪੱਤਰ ਦੀ ਜੇ ਗੱਲ ਕੀਤੀ ਜਾਵੇ, ਦੂਸਰੇ ਪੱਤਰ ਦਾ ਜਿਹੜਾ ਵਿਸ਼ਾ ਹੈ, ਜਿਹੜਾ ਸਰਕਾਰ ਨੇ ਜਾਰੀ ਕੀਤਾ ਹੈ, ਉਸ ਪੱਤਰ ਵਿਸ਼ਾ ਜਿਹੜਾ ਹੈ ਅੰਕਿਤ ਮਾਮਲੇ ਸੰਬੰਧੀ ਦਫ਼ਤਰ ਜਿਹੜੀ ਕਿ ਮਹਾਲੇਖਾਕਾਰਾਂ ਜਿਹੜਾ ਕਿ ਪੰਜਾਬ ਦੇ ਵੱਲੋਂ ਇਸ ਦਫ਼ਤਰ ਨੂੰ ਸੂਚਿਤ ਕੀਤਾ ਗਿਆ ਹੈ ਕਿ ਕਿ ਉਹਨਾਂ ਦੇ ਦਫ਼ਤਰ ਦੇ ਵੱਲੋਂ ਮਿਤੀ ਉੱਨੀ ਪੰਜ ਦੋ ਹਜ਼ਾਰ ਪੱਚੀ ਨੂੰ ਦਫ਼ਤਰ ਮਹਾਲੇਖਾਕਾਰਾਂ ਜਿਹੜੇ ਕਿ ਲੇਖਾਂ ਤੇ ਹੱਕਦਾਰੀ ਪੰਜਾਬ ਅਤੇ ਜ਼ਿਲ੍ਹਾ ਜਲੰਧਰ ਵਿਖੇ ਸਵੇਰੇ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਪੈਨਸ਼ਨ ਫੈਮਿਲੀ ਪੈਨਸ਼ਨਰ ਦੀਆਂ ਜਿਹੜੀਆਂ ਸ਼ਿਕਾਇਤਾਂ ਦੇ ਨਿਪਟਾਰੇ ਸੰਬੰਧੀ ਪੈਨਸ਼ਨ ਅਦਾਲਤਾਂ ਲਗਾਈਆਂ ਜਾਣੀਆਂ ਹੈ। ਇਸ ਦੇ ਲਈ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਇਸ ਦੇ ਬਾਰੇ ਵੱਧ ਤੋਂ ਵੱਧ ਪੈਨਸ਼ਨਰ ਨੂੰ ਜਾਣੂ ਕਰਵਾਇਆ ਜਾਵੇ, ਤਾਂ ਜੋ ਉਹ ਆਪਣੀਆਂ ਜਿਹੜੀਆਂ ਪੈਨਸ਼ਨਾਂ ਸੰਬੰਧੀ ਸਮੱਸਿਆ ਇਸ ਅਦਾਲਤ ਵਿੱਚ ਹੱਲ ਕਰਵਾ ਸਕਣ। ਇਸ ਪੈਨਸ਼ਨ ਅਦਾਲਤ ਸੰਬੰਧੀ ਵਧੇਰੇ ਜਾਣਕਾਰੀ ਦੇ ਲਈ ਆਪਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਫ਼ਤਰ ਨਾਲ ਤਾਲਮੇਲ ਕੀਤਾ ਜਾ ਸਕਦਾ ਹੈ। ਸੋ ਦੋਸਤੋ, ਇਹ ਸੀ ਅੱਜ ਦੀਆਂ ਬਹੁਤ ਖਾਸ ਅਪਡੇਟ ਜਿਹੜੇ ਪੰਜਾਬ ਸਰਕਾਰ ਨੇ ਜਿਹੜੇ ਇਹ ਦੋ ਪੈ ਜਿਹੜੇ ਕਿ ਪੱਤਰ ਜਾਰੀ ਕੀਤੇ ਨੇ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ।